ਦਾ ਜਵਾਬ ਦਿਓ। ਬਾਰ-ਬਾਰ ਪ੍ਰਸ਼ਾਸਨ ਖਿਡੌਣੇ ਖੇਡੇ ਕਿਉਂ ਕਰ ਰਿਹਾ? ਕਿਉਂ ਸਾਡੇ ਜਜ਼ਬਾਤਾਂ ਨਾਲ ਖੇਡਿਆ ਜਾ ਰਿਹਾ? ਕਿਉਂ ਨਹੀਂ ਇਸ ਗੱਲ ਤੇ ਗੌਰ ਕੀਤੀ ਜਾ ਰਹੀ? ਅਸੀਂ ਕੋਈ ਪਸ਼ੂ ਆ? ਅਸੀਂ ਕੀ ਆ? ਅਸੀਂ ਪਸ਼ੂ ਆ? ਅਸੀਂ ਬੰਦੇ ਆ ਯਾਰ। ਸਾਡੀ ਕਿਉਂ ਨਹੀਂ ਗੱਲ ਸੁਣੀ ਜਾ ਰਹੀ? ਖੜ ਜਾ ਯਾਰ ਮੌੜਾ, ਇਹ ਨਹੀਂ ਗੱਲ ਸੁਣਦੀ ਯਾਰ। ਮੈਂ ਮਾਰਚ ਕਰੂੰਗਾ, ਮੈਨੂੰ ਮਾਰਨਾ ਜੋ ਕਰਨਾ ਮੈਨੂੰ ਕਰ ਦਿਓ। ਮੈਂ ਜਾਨ ਤਲੀ ਤੇ ਧਰ ਕੇ ਚੱਲਿਆ। ਅਸੀਂ ਏਡੀਸੀ ਨੂੰ ਦੇਵਾਂਗੇ, ਅਸੀਂ ਡੀਸੀ ਨੂੰ ਮੰਗ ਪੱਤਰ ਦੇਵਾਂਗੇ। ਨਹੀਂ ਯਾਰ, ਇਹ ਗੱਲ ਨਹੀਂ ਹੈਗੀ ਯਾਰ, ਇਹ ਗੱਲ ਨਹੀਂ ਹੈਗੀ। ਮੇਰਾ ਕੋਈ ਵੀ ਬੰਦੇ ਦੀ, ਮੈਂ ਨਹੀਂ ਗੱਲ ਮੰਨਣੀ, ਮੈਂ ਨਹੀਂ ਗੱਲ ਮੰਨਦਾ ਕਿਸੇ ਦੀ। ਮੈਂ ਕਹਿਤੀ ਗੱਲ, ਮੈਂ ਨਹੀਂ ਮੰਨਦਾ। ਮੇਰਾ ਜਿਹੜਾ ਨੁਕਸਾਨ ਹੁੰਦਾ ਹੋ ਜਾਣ ਦੇ, ਮੈਨੂੰ ਛੱਡ ਦੇ ਅੰਦਰ, ਛੱਡ ਦੇ। ਮੈਂ ਮਾਰਚ ਕਰੂੰਗਾ।
ਜਿਹੜਾ ਛੱਡ ਕੇ ਜਾਵੇ ਉਹ
ਕਿਉਂ ਇਸ ਗੱਲ ਨੂੰ? ਮੈਂ ਕਿਸੇ ਦੀ ਗੱਲ ਨਹੀਂ ਮੰਨਣੀ ਮੌੜ। ਮੇਰੇ ਤੇ ਕੋਈ ਬੰਦਾ ਇਸ ਚੀਜ਼ ਦਾ ਪ੍ਰੈਸ਼ਰ ਨਾ ਪਾਵੇ। ਮੈਂ ਮਾਰਚ ਕਰੂੰਗਾ ਤੇ ਮੈਂ ਉਹ ਫੁੱਦੂ ਲੀਡਰ ਥੋੜੂ ਆ, ਮੈਂ ਵਿਕਾਊ ਥੋੜੂ ਆ, ਮੈਂ ਵਿਕ ਜੂੰਗਾ? ਮੈਂ ਵਿਕਾਊ ਆ? ਮੈਨੂੰ ਖਰੀਦਣਾ ਚਾਹੁੰਦੇ ਹੋ ਤੁਸੀਂ? ਨਹੀਂ ਯਾਰ, ਮੈਂ ਵਿਕਾਊ ਨਹੀਂ ਹੈਗਾ, ਮੈਂ ਵਿਕਾਊ ਆ?
ਮੇਰੀ ਗੱਲ ਸੁਣ। ਬਸ।
ਨਹੀਂ ਯਾਰ, ਇੱਕ ਮਿੰਟ ਖੜ ਜਾ ਯਾਰ, ਮੈਂ ਗਲਤ ਮੈਂ